ਬੀਤੀ ਰਾਤ ਹੋਈ ਬਾਰਿਸ਼ ਨੇ ਫਾਜ਼ਿਲਕਾ ਦੀ ਅਨਾਜ ਮੰਡੀ ਦੇ ਪ੍ਰਬੰਧਾਂ ਅਤੇ lifting ਦੇ ਇੰਤਜ਼ਾਮ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ, ਜਿੱਥੇ ਕਿ lifting ਦਾ ਇੰਤਜ਼ਾਰ ਕਰ ਰਹੀਆਂ ਕਣਕ ਦੀਆਂ ਬੋਰੀਆਂ ਬਾਰਿਸ਼ ਦੇ ਪਾਣੀ ਵਿੱਚ ਡੁੱਬ ਗਈਆਂ। ਆੜ੍ਹਤੀਆਂ ਨੇ ਦੱਸਿਆ ਕਿ ਇਸ ਬਾਰਿਸ਼ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਹਰ ਸਾਲ ਬਾਰਿਸ਼ ਆਉਂਦੀ ਹੈ, ਪਰ ਮੰਡੀ ਦੇ ਪ੍ਰਬੰਧਾਂ ਵਿੱਚ ਕੋਈ ਸੁਧਾਰ ਨਹੀਂ ਕੀਤਾ ਗਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਸੇਜ ਓਮ ਪ੍ਰਕਾਸ਼ ਸੁਸ਼ੀਲ ਕੁਮਾਰ, ਨਵੀਂ ਅਨਾਜ ਮੰਡੀ।
ਹਾਂਜੀ, ਕਿੰਨਾ ਕੁ ਮੀਂਹ ਪਿਆ ਜੀ ਨਵੀਂ ਅਨਾਜ ਮੰਡੀ ਤੇ ਕੀ ਹਾਲਾਤ ਹੈ ਮੰਡੀ ਦੇ?
ਮੀਂਹ ਰਾਤੀ ਬਹੁਤ ਪੈ ਗਿਆ ਜੀ ਤੇ ਪਾਣੀ ਖੜ ਗਿਆ, ਕਣਕਾਂ ਬੋਰੀਆਂ ਥੱਲੇ ਵੜ ਗਿਆ ਪਾਣੀ। ਤੇ ਹੁਣ ਅਸੀਂ ਚੱਕ ਕੇ ਕਣਕ ਸੁੱਕੀ ਥਾਂ ਕਰੀ ਜਾਂਦੇ ਹਾਂ, ਗਿੱਲੀਆਂ ਬੋਰੀਆਂ ਅੱਡ ਕਰੀ ਜਾਂਦੇ, ਸੁੱਕੀਆਂ ਅੱਡ ਕਰੀ ਜਾਂਦੇ ਹਾਂ।
ਇਹ ਜੋ ਬੋਰੀਆਂ ਦਾ ਜੋ ਮੀਂਹ ਕਾਰਨ ਚਲੋ ਨੁਕਸਾਨ ਹੋਇਆ, ਕੁਦਰਤੀ ਆਫਤ ਕਾਰਨ ਹੋਇਆ, ਇਹਦਾ ਕੀ ਕਾਰਨ, lifting 'ਚ ਦੇਰੀ ਮੰਨਦੇ ਹੋ ਜਾਂ ਕੀ ਕਾਰਨ, ਮੰਡੀ ਦੇ ਪ੍ਰਬੰਧਾਂ ਦੇ ਵਿੱਚ ਕੁਝ ਕਮੀ ਮੰਨਦੇ ਹੋ, ਕੀ ਕਾਰਨ ਹੈ?
lifting ਕਰਕੇ ਜੀ, lifting 8 ਦਿਨ ਹੋ ਗਏ, lifting ਨਹੀਂ ਹੋਇਆ ਮਾਲ, ਇੱਕ ਬੋਰੀ ਨਹੀਂ ਉਠਿਆ ਗਿਆ। ਜੋ ਪਹਿਲਾਂ ਉੱਠ ਗਿਆ, ਉੱਠ ਗਿਆ, ਹੁਣ 8 ਦਿਨ ਹੋ ਗਏ ਨੇ। ਹੁਣ ਅੱਜ ਵਾਰੀ ਆਉਣੀ ਸੀਗੀ, ਉਹ ਕਹਿੰਦੇ ਪਿੱਛੇ ਉਹ ਜਾਮ ਲੱਗਿਆ ਸੀਗਾ ਤੇ ਕੰਮ ਬੰਦ ਹੋ ਗਿਆ ਰਾਤੀ। ਉਧਰ ਅਬ ਰਾਤ ਨੂੰ ਬਾਰਿਸ਼ ਪੜ ਗਈ, ਹੁਣ ਵੇਖੋ ਅੱਜ ਨਹੀਂ ਆਉਣਾ, ਸਵੇਰੇ ਆਉਂਦੇ ਕਿ ਪਰਸੋਂ ਆਉਂਦੇ, ਚੱਕਣ ਆਉਂਦੇ ਨੇ।
ਹਾਂਜੀ, ਕੀ ਸ਼ੁਭ ਨਾਮ ਤੁਹਾਡਾ ਜੀ?
ਚੰਦਰਕਾਂਤ ਜੈਨ ਜੀ।
ਇਹ ਕੀ ਮੰਡੀ ਦੇ ਹਾਲਾਤ ਹੈ, ਕਿੰਨੀ ਕੁ ਬਾਰਿਸ਼ ਪਈ ਹੈ ਜੀ?
ਬਾਰਿਸ਼ ਤਾਂ ਜੀ ਨੈਚੁਰਲ ਹਰ ਸਾਲ ਪੈਂਦੀ ਹੈ, ਕੋਈ ਬਹੁਤ ਜ਼ਿਆਦਾ ਨਹੀਂ ਕਹਿ ਸਕਦੇ, ਪਰ ਜੋ ਮੰਡੀ ਦੀ ਪੋਜੀਸ਼ਨ ਹੈਗੀ, ਨਾ ਤਾਂ lifting ਹੈਗੀ, ਨਾ ਇੱਥੇ ਜਿਹੜੀ ਪਹਿਲਾਂ ਪਾਈਪਾਂ ਪਾਈਆਂ ਨੇ ਕੋਈ ਸਫਾਈ ਹੁੰਦੀ ਹੈਗੀ, ਨਾ ਕੋਈ ਸਫਾਈ ਦਾ ਸਿਸਟਮ ਹੈਗਾ, ਤੇ ਇਸ ਕਾਰਨ ਪਾਣੀ ਖੜਾ ਹੋ ਜਾਂਦਾ ਹੈਗਾ। ਸਰਕਾਰ ਨੂੰ ਪਤਾ ਸੀ ਵੀ 10 ਦਿਨ ਹੋ ਗਏ ਅਲਰਟ ਆ ਰਿਹਾ ਸੀ ਵੀ ਬਰਸਾਤ ਆਣੀ ਹੈ, ਆਣੀ ਹੈ, ਤੁਸੀਂ ਜਿਹੜੀ ਪਾਈਪਾਂ ਦੀ ਸਫਾਈ ਕਰਾਓ, ਮੰਡੀ ਦੀ ਸਫਾਈ ਕਰਾਓ, ਗੰਦ ਇਕੱਠੇ ਨਾ ਹੋਣ ਦੀ ਤੇ ਪ੍ਰੋਬਲਮ ਨਹੀਂ ਆਣੀ ਸੀ। ਹੁਣ ਜ਼ਮੀਂਦਾਰਾਂ ਦਾ ਤੇ ਆੜ੍ਹਤੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ। ਜਿਹੜੀ ਸੋ ਆਪਣੇ ਕੰਪਨੀਆਂ ਨੇ, ਜਿਹੜੀਆਂ ਮਾਰਕਫੈਡ ਹੈ ਚਾਹੇ ਪਨਗ੍ਰੇਡ ਹੈ, ਉਹਨਾਂ ਨੇ ਕਹਿਣਾ ਜੀ ਤੁਹਾਡੇ ਆਪਣੇ ਕਣਕ ਖਰਾਬ ਹੋ ਗਈ ਹੈ ਤੇ ਸਾਡਾ ਆੜ੍ਹਤੀਆਂ ਸਾਡਾ ਕੋਈ ਕਸੂਰ ਨਹੀਂ ਕਹਿੰਦੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਨੀ ਹੈ ਜੀ ਇਸ ਪ੍ਰੋਬਲਮ ਨੂੰ ਜੀ ਪੱਕਾ ਹੱਲ ਕੀਤਾ ਜਾਵੇ, ਸੜਕਾਂ ਸਹੀ ਕੀਤੀ ਜਾਵੇ, ਜਿਹੜੇ ਨਾਥੇ ਪਾਈਆਂ ਨੇ, ਪਾਈਪਾਂ ਪਾਈਆਂ ਨੇ, ਵੱਡੀਆਂ ਪਾਈਆਂ ਜਾਣ, ਸੜਕਾਂ ਉੱਚੀ ਹੋ ਜਾਣ ਤੇ ਸਾਰਾ ਪ੍ਰੋਬਲਮ ਹੀ ਖਤਮ ਹੋ ਜਾਏਗੀ।